ਪੋਸਟ ਮੈਟ੍ਰਿਕ ਐਸਸੀ ਸਕਾਲਰਸ਼ਿਪ ਦਾ ਜਿਹੜਾ ਘਪਲਾ ਹੈ, ਜਿਹਨੂੰ Akali dal ਕਲੇਮ ਕਰ ਰਿਹਾ ਹੈ, ਉਸ ਨੂੰ ਲੈ ਕੇ Akali dal ਐਮਐਲਏਜ਼ ਅੱਜ ਪ੍ਰੋਟੈਸਟ ਮਾਰਚ ਕਰਦੇ ਹੋਏ ਵਿਧਾਨ ਸਭਾ ਨੂੰ ਜਾ ਰਹੇ ਨੇ। ਅਸੀਂ ਗੱਲ ਕਰਾਂਗੇ Akali dal ਦੇ ਨੇਤਾ ਪਵਨ ਟਿੰਨੂ ਜੀ ਨਾਲ, ਐਮਐਲਏ ਜਿਹੜੇ ਹੈਗੇ ਉਹਨਾਂ ਦੇ ਨਾਲ, ਕਿ ਕੀ ਹੈ ਤੇ ਕੀ ਵਜ੍ਹਾ ਹੈ ਅੱਜ Sadu singh dharamsot ਦੇ ਪੋਸਟਰ ਲੈ ਕੇ ਉਹ ਵਿਧਾਨ ਸਭਾ ਦੇ ਵੱਲ ਜਾ ਰਹੇ ਨੇ। ਟਿੰਨੂ ਜੀ, ਕੀ ਵਜ੍ਹਾ ਹੈ?
ਦੇਖੋ, 64 ਕਰੋੜ ਰੁਪਏ ਦਾ ਘਪਲਾ ਹੋਇਆ ਪੰਜਾਬ 'ਚ ਤੇ 64 ਕਰੋੜ ਰੁਪਈਆ ਬੱਚਿਆਂ ਦੀ ਫੀਸ ਦਾ ਦੇਣਾ ਸੀ, ਉਹ Sadu singh dharamsot ਖਾ ਗਿਆ, ਉਹਦੇ ਪਸੰਦੀਦਾ ਅਧਿਕਾਰੀ ਖਾ ਗਏ ਤੇ ਉਹਨੂੰ ਫਟਾਫਟ ਮੁੱਖ ਮੰਤਰੀ ਜੀ ਨੇ ਕਲੀਨ ਚਿੱਟ ਵੀ ਦੇ ਦਿੱਤੀ। ਇਹਦਾ ਮਤਲਬ ਜਿਹੜਾ ਉਹ ਧਨ ਆ, ਜਿਹੜਾ ਉਹ ਪੈਸਾ ਆ, ਉਹ ਮੁੱਖ ਮੰਤਰੀ ਜੀ ਤੱਕ ਵੀ ਗਿਆ ਆ। ਜੇ ਸਰਕਾਰ ਵਿੱਚ ਹਿੰਮਤ ਆ, ਪੰਜਾਬ ਦੀ ਵਿਧਾਨ ਸਭਾ 'ਚ ਬਹਿਸ ਕਰਾ ਲੈਣ ਕਿਰਪਾ ਸ਼ੰਕਰ ਸਰੋਜ ਜੀ ਦੀ ਰਿਪੋਰਟ ਦੇ ਉੱਤੇ, ਭਾਵੇਂ ਕਲੀਨ ਚਿੱਟ ਤੇ ਕਰਾ ਲੈਣ, ਅਸੀਂ ਸਾਬਤ ਕਰ ਦਿਆਂਗੇ ਵੀ ਇਹ ਚੋਰ ਆ ਸਾਰੇ।
ਅੱਜ ਕੋਈ ਬਿੱਲ ਵੀ ਪੰਜਾਬ ਸਰਕਾਰ ਇਸ ਦੇ ਰਿਗਾਰਡਿੰਗ ਕੋਈ ਲੈ ਕੇ ਆ ਰਹੀ ਹੈ ਵਿਧਾਨ?
ਪਤਾ ਨਹੀਂ ਕਿਹੜਾ ਬਿੱਲ ਲੈ ਕੇ ਆ ਰਹੀ ਆ, ਦੇਖਦੇ ਆ ਵੀ ਕੀ ਗਰੀਬਾਂ, ਦਲਿਤਾਂ, ਮਜ਼ਦੂਰਾਂ ਦੇ ਬੱਚਿਆਂ ਦੇ ਭਵਿੱਖ ਵਾਸਤੇ ਸਰਕਾਰ ਚਿੰਤਤ ਹੈ, ਕੋਈ ਗੰਭੀਰ ਹੈ।
ਕੀ ਸਰਕਾਰ ਦਲਿਤ ਭਾਈਚਾਰੇ ਨਾਲ ਤੁਸੀਂ ਕੀ ਸਮਝਦੇ ਹੋ ਜਿਹੜਾ ਘਪਲਾ ਤੁਸੀਂ ਕਹਿ ਰਹੇ ਹੋ? ਦਲਿਤ
ਦਲਿਤ ਭਾਈਚਾਰੇ ਦੇ ਨਾਲ ਲਗਾਤਾਰ 4 ਸਾਲ ਤੋਂ ਬੇਇਨਸਾਫੀ ਹੋ ਰਹੀ ਹੈ। ਉਹਨਾਂ ਨੂੰ ਡਿਗਰੀਆਂ ਨਹੀਂ ਮਿਲ ਰਹੀਆਂ, ਉਹਨਾਂ ਨੂੰ ਐਡਮਿਸ਼ਨ ਨਹੀਂ ਮਿਲ ਰਹੀ, ਉਹਨਾਂ ਦੀਆਂ ਫੀਸਾਂ ਖਾ ਗਈ ਸਰਕਾਰ ਪੰਜਾਬ ਦੀ, ਜਿਹੜੀ ਕੇਂਦਰ ਚੋਂ ਆਇਆ ਸੀ ਫੰਡ। ਸੋ ਅਸੀਂ ਕਹੀਏ ਕੀ, ਬਿਲਕੁਲ ਬੇੜਾ ਗਰਕ ਕਰ।
ਤੁਸੀਂ ਸਰਕਾਰ ਦੀ ਇਨਵੈਸਟੀਗੇਸ਼ਨ ਤੋਂ ਸੰਤੁਸ਼ਟ ਨਹੀਂ ਹੋ। ਕਿਸ ਤਰੀਕੇ ਦੀ ਇਨਵੈਸਟੀਗੇਸ਼ਨ ਤੁਸੀਂ ਚਾਹੁੰਦੇ ਹੋ?
ਦੇਖੋ, ਗੱਲ ਇਹ ਆ, ਜਦੋਂ ਇੱਕ ਮਿਨਿਸਟਰ ਗੱਦੀ ਤੇ ਬੈਠਾ ਆ, ਇੱਕ ਛੋਟਾ ਅਧਿਕਾਰੀ ਉਹਨੂੰ ਕਿੱਦਾਂ ਦੋਸ਼ੀ ਬਣਾ ਦੂਗਾ? ਉਹਨੇ ਮਰਨਾ ਵਿਚਾਰੇ ਨੇ। ਸੋ ਇਹ ਕੋਈ ਜਾਂਚ ਨਹੀਂ ਹੈਗੀ, ਇਹ ਤਾਂ ਅੱਖਾਂ 'ਚ ਘੱਟਾ ਪਾਇਆ।
ਕਿਸ ਤਰੀਕੇ ਦੀ ਇਨਕੁਆਇਰੀ ਤੁਸੀਂ ਚਾਹੁੰਦੇ ਹੋ ਕੋਈ?
ਸੀਬੀਆਈ ਦੀ ਜਾਂਚ ਕਰਾ ਦਿਓ ਜਾਂ ਸਿਟਿੰਗ ਜੱਜ ਸਾਹਿਬ ਦੀ ਇਨਕੁਆਇਰੀ ਕਰਾ ਦਿਓ, ਆਪੇ ਪਤਾ ਲੱਗ ਜਾਊਗਾ।
ਇਹ ਸੀਗੇ Akali dal ਦੇ ਐਮਐਲਏ Pawan kumar Tinu ਜੀ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜਾ ਪੰਜਾਬ ਸਰਕਾਰ ਦੀ ਨੇ ਇਨਵੈਸਟੀਗੇਸ਼ਨ ਜਿਹੜਾ ਐਸਸੀ ਸਕਾਲਰਸ਼ਿਪ ਹੈਗਾ, ਉਸ ਦੇ ਵਿੱਚ ਜਿਹੜਾ ਘਪਲਾ ਜਿਹੜਾ Akali dal ਕਲੇਮ ਕਰ ਰਿਹਾ ਹੈ ਹੋਇਆ ਹੈ, ਉਸ ਨੂੰ ਲੈ ਕੇ ਇਹ ਕਹਿ ਰਹੇ ਹੈ ਕਿ ਪੰਜਾਬ ਸਰਕਾਰ ਦੀ ਇਨਕੁਆਇਰੀ ਜਿਹੜੀ ਹੈ ਉਹ ਸ਼ੈਮ ਇਨਕੁਆਇਰੀ ਹੈ ਤੇ ਹੁਣ ਕੋਰਟ ਮੋਨੀਟਰਡ ਜਾਂ ਸੀਬੀਆਈ ਇਨਕੁਆਇਰੀ ਇਸ ਦੇ ਵਿੱਚ ਹੋਣੀ ਚਾਹੀਦੀ। ਵਿਧਾਨ ਸਭਾ ਰਾਉਂਡ ਅਬਾਊਟ ਤੋਂ ਕੈਮਰਾਮੈਨ ਸੁਮਿਤ ਦੇ ਨਾਲ ਮੈਂ ਸਚਿਨ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।